ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਪੂਰੇ ਹਿੰਦੁਸਤਾਨ ਦੇ ਅੰਦਰ ਟਰੰਪ ਤੇ ਮੋਦੀ ਸਰਕਾਰ ਦੀਆਂ ਅਰਥੀਆਂ ਫੂਕੀਆਂ ਜਾ ਰਹੀਆਂ। ਕਿਉਂ? ਕਿਉਂਕਿ ਪਿਛਲੇ ਲੰਮੇ ਸਮੇਂ ਤੋਂ, ਜਦੋਂ ਤੋਂ ਦੁਨੀਆ ਦੇ ਅੰਦਰ ਜਿਹੜੇ ਵੱਡੇ ਦੇਸ਼ ਸੀ ਵਿਕਸਿਤ, ਚਾਹੇ ਉਹ ਆਸਟ੍ਰੇਲੀਆ, ਅਮਰੀਕਾ, ਕੈਨੇਡਾ, ਇਹਨਾਂ ਕੋਲੇ ਜਦੋਂ ਉਤਪਾਦਨ ਸੀ ਜਿਹੜਾ ਸਮਾਨ ਬਣਾਉਣ ਦਾ ਵਾਧੂ ਹੋ ਗਿਆ, ਤਾਂ ਫਿਰ ਇਹਨਾਂ ਨੇ ਇੱਕ ਦੁਨੀਆ ਪੱਧਰ ਦੀ ਸੰਸਥਾ ਬਣਾਈ, ਵਿਸ਼ਵ ਵਪਾਰ ਸੰਸਥਾ। ਇਹ ਜਿੰਨਾ ਕੁਛ ਹੁਣ ਇਹ ਕੰਡੇ ਅਸੀਂ ਚੁਗ ਰਹੇ ਹਾਂ, ਇਹ ਵਿਸ਼ਵ ਵਪਾਰ ਸੰਸਥਾ ਦੇ ਬੀਜੇ ਹੋਏ ਕੰਡੇ ਆ। ਸਾਡੀ ਹਿੰਦੁਸਤਾਨ ਦੀ ਸਰਕਾਰ, ਮਨਮੋਹਨ ਸਿੰਘ ਜਦੋਂ ਸਾਡੇ ਵਿੱਤ ਮੰਤਰੀ ਬਣਿਆ ਉੱਨੀ ਸੌ ਨੱਬੇ ਚ, ਇਹਨੇ ਉਦੋਂ ਦੀ ਮੈਂਬਰਸ਼ਿਪ ਲੈ ਲਈ ਵਿਸ਼ਵ ਵਪਾਰ ਸੰਸਥਾ ਦੀ। ਹੁਣ ਉਦੋਂ ਤੋਂ ਲਾ ਕੇ ਹੀ ਇਹ ਵੱਡੇ ਕਾਰਪੋਰੇਟ ਘਰਾਣਿਆਂ ਦੇ ਦੁਨੀਆ ਦੇ ਉੱਤੇ ਹਮਲੇ ਹੈ ਵੀ ਇੱਕ ਤਾਂ ਜਿਹੜੀ ਖੁਰਾਕ ਹੈ, ਵੀ ਖੁਰਾਕ ਵਾਲਾ ਜਿਹੜਾ ਅਦਾਰਾ ਉਹ ਕੰਟਰੋਲ ਕਾਰਪੋਰੇਟ ਅਦਾਰਿਆਂ ਦੇ ਹੱਥ 'ਚ ਆ ਜੇ, ਕਿਉਂਕਿ ਦੁਨੀਆ ਦੀ ਅੱਠ ਅਰਬ ਦੀ ਆਬਾਦੀ ਹੈ। ਅੱਠ ਅਰਬ ਦੀ ਆਬਾਦੀ ਦੇ ਨੇ ਅੰਨ ਖਾ ਕੇ ਹੀ ਜਿਉਣਾ, ਚਾਹੇ ਉਹ ਅੰਬਾਨੀ ਹੈ, ਚਾਹੇ ਅਡਾਨੀ ਹੈ, ਚਾਹੇ ਟਰੰਪ ਹੈ, ਚਾਹੇ ਉਹ ਸਾਈਕਲ ਰਿਕਸ਼ਾ ਚਲਾਉਣ ਵਾਲਾ। ਜਦੋਂ ਇਹ ਕਹਿੰਦੇ ਵੀ ਅਨਾਜ ਸਾਡੇ ਹੱਥ 'ਚ ਆ ਜੇ, ਫਿਰ ਇਹ ਮਨਮਰਜ਼ੀ ਨਾਲ ਪੈਕਟਾਂ 'ਚ ਵੇਚਣਗੇ। ਉਹਦੇ ਆਧਾਰ ਦੇ ਉੱਤੇ ਦੁਨੀਆ ਦੇ ਅੰਦਰ ਮੋਟੇ ਤੌਰ ਤੇ ਕਾਰਪੋਰੇਟ ਆ ਜਿਹੜਾ ਉਹ ਜ਼ਮੀਨ ਤੇ ਕਾਬਜ਼ ਹੋ ਚੁੱਕਿਆ। ਹਿੰਦੁਸਤਾਨ ਦੀ ਜਿਹੜੀ ਧਰਤੀ ਹੈ, ਇੱਕ ਗੱਲ ਹੋਰ ਕਿ ਦੋ ਢਾਈ ਸੌ ਮੁਲਕ ਹੈ ਦੁਨੀਆ ਦਾ, ਉਹਦੇ ਚੋਂ ਪੱਚੀ ਤੀਹ ਕੁ ਮੁਲਕ ਹੈ ਜਿੱਥੇ ਅਨਾਜ ਪੈਦਾ ਹੁੰਦਾ ਹੈ, ਬਾਕੀ ਦੂਜੀ ਦੁਨੀਆ ਨੂੰ ਦੂਜੇ ਮੁਲਕ ਸਪਲਾਈ ਕਰਦੇ ਆ। ਤੇ ਕਾਰਪੋਰੇਟ ਕਹਿੰਦਾ ਵੀ ਇਹ ਅਨਾਜ ਸਾਡੀ ਮੁੱਠੀ 'ਚ ਹੋਵੇ, ਅਸੀਂ ਮਨਮਰਜ਼ੀ ਨਾਲ ਵੇਚੀਏ। ਜਿਹੜਾ ਤੁਸੀਂ ਡੇਢ ਸਾਲ ਦਿੱਲੀ ਧਰਨੇ ਲਾ ਕੇ ਆਏ ਹੋ, ਉਹ ਵੀ ਇਹੀ ਕਾਰਨ ਸੀ ਕਿ ਮੋਦੀ ਦੋ ਹਜ਼ਾਰ ਅਠਾਰਾਂ 'ਚ ਇਹ ਗੱਲ ਕਹਿ ਕੇ ਆਇਆ ਵਿਸ਼ਵ ਵਪਾਰ ਸੰਸਥਾ ਨੂੰ ਵੀ ਮੈਂ ਦੋ ਹਜ਼ਾਰ ਵੀਹ ਤੱਕ ਹਿੰਦੁਸਤਾਨ ਦੇ ਕਿਸਾਨਾਂ ਤੋਂ ਜ਼ਮੀਨ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਥਮਾ ਦੂੰਗਾ। ਹਿੰਦੁਸਤਾਨ ਦੇ ਅੰਦਰ ਜਿੰਨੇ ਵੀ ਸਰਕਾਰੀ ਕਾਰਖਾਨੇ ਹੈ, ਜਿੰਨੇ ਵੀ ਸਰਕਾਰੀ ਅਦਾਰੇ ਹੈ, ਚਾਹੇ ਉਹ ਸਕੂਲ ਹੈ, ਚਾਹੇ ਉਹ ਹਸਪਤਾਲ ਹੈ, ਉਹ ਸਾਰੇ ਪ੍ਰਾਈਵੇਟ ਕਰਕੇ ਕਾਰਪੋਰੇਟਾਂ ਨੂੰ ਥਮਾ ਦਿੱਤੇ ਜਾਣਗੇ। ਇਹ ਲੜਾਈ ਦਿਨੋਂ ਦਿਨ ਤੇਜ਼ ਹੋ ਰਹੀ ਹੈ। ਹੁਣ ਟਰੰਪ ਉੱਥੇ ਗੱਦੀ ਤੇ ਦੁਬਾਰੇ ਬੈਠਾ ਹੈ। ਉੱਥੋਂ ਦਾ ਅਰਥਚਾਰਾ ਜਿਹੜਾ ਅਮਰੀਕਾ ਦਾ ਡਾਮਾਡੋਲ ਹੈ, ਇਹ ਅਸੀਂ ਭੁਲੇਖੇ 'ਚ ਨਾ ਰਹੀਏ ਕਿ ਬੜਾ ਅਮੀਰ ਹੈ। ਉੱਥੋਂ ਦਾ ਅਰਥਚਾਰਾ ਡਾਮਾਡੋਲ ਹੋਇਆ ਵਾ। ਉਸ ਅਰਥਚਾਰੇ ਨੂੰ ਠੁੰਮਣਾ ਦੇਣ ਦੀ ਖਾਤਰ ਟਰੰਪ ਨੇ ਟੈਕਸਾਂ ਦੀ ਨੀਤੀ ਅਪਣਾਈ ਹੈ ਵੀ ਅਸੀਂ ਵੱਧ ਤੋਂ ਵੱਧ ਟੈਕਸ ਲਾ ਕੇ ਪੈਸਾ ਇਕੱਠਾ ਕਰੀਏ ਤੇ ਉਹ ਅਸੀਂ ਆਪਦਾ ਜਿਹੜਾ ਅਰਥਚਾਰਾ ਹੈ ਉਹਨੂੰ ਕੁਛ ਨਾ ਕੁਛ ਮਾੜਾ ਮੋਟਾ ਸਹਾਰਾ ਦੇਈਏ। ਅੱਜ ਅਮਰੀਕਾ ਦਾ ਇੱਕ ਵਫਦ ਆਇਆ ਹੋਇਆ ਸਾਡੇ ਮੁਲਕ ਦੇ ਵਿੱਚ। ਉਹ ਵਫਦ ਕਾਸ ਵਾਸਤੇ ਆਇਆ ਹੈ ਕਿ ਜਿਹੜਾ ਹਿੰਦੁਸਤਾਨ ਦੇ ਅੰਦਰੋਂ ਮਾਲ ਜਾਂਦਾ ਹੈ, ਉਹਦੇ ਤੇ ਤਾਂ ਟਰੰਪ ਕਹਿੰਦਾ ਅਸੀਂ ਛੱਬੀ ਪਰਸੈਂਟ ਟੈਕਸ ਲਾਵਾਂਗੇ। ਅੱਜ ਦੀ ਖਬਰ ਹੀ ਹੈ, ਕੱਲ੍ਹ ਦੀ ਤੇ ਅੱਜ ਦੀ। ਪਰ ਉਹਨਾਂ ਦਾ ਦਬਾਅ ਸਾਡੀ ਸਰਕਾਰ ਦੇ ਉੱਤੇ ਕਿ ਜਿਹੜਾ ਬਾਹਰਲੇ ਮੁਲਕ ਦੇ ਵਿੱਚੋਂ ਜਾਂ ਅਮਰੀਕਾ ਚੋਂ ਜਿੰਨਾ ਸਮਾਨ, ਖਾਦ ਪਦਾਰਥ ਜਾਂ ਹੋਰ ਟੈਕਨੀਕਲ ਚੀਜ਼ਾਂ ਜਿਹੜੀਆਂ ਕਾਰਾਂ ਵਗੈਰਾ ਦੇ ਪੁਰਜੇ ਜਿਹੜੇ ਉਹ ਇੱਥੇ ਆਉਂਦੇ ਆ, ਉਹ ਟੈਕਸ ਮੁਕਤ ਕੀਤੇ ਜਾਣ, ਕਿਉਂਕਿ ਉਹਨਾਂ ਆਈਟਮਾਂ ਦੇ ਉੱਤੇ ਸੌ ਪਰਸੈਂਟ ਤੋਂ ਲੈ ਕੇ ਇੱਕ ਸੌ ਪਚੱਤਰ ਪਰਸੈਂਟ ਤੱਕ ਸਾਡੀ ਸਰਕਾਰ ਟੈਕਸ ਲਾਉਂਦੀ ਹੈ। ਜੇ ਉਹ ਟੈਕਸ ਮੁਕਤ ਹੋ ਜਾਂਦੇ ਆ ਤਾਂ ਫਿਰ ਉੱਥੋਂ ਧੜਾ ਧੜ ਜਿਹੜਾ ਬਾਜ਼ਾਰ ਹੈ, ਉਹਨਾਂ ਦਾ ਬਾਜ਼ਾਰ ਸਾਡੇ ਮੁਲਕ ਦੇ ਅੰਦਰ ਜਦੋਂ ਆ ਗਿਆ ਤੇ ਫਿਰ ਸਾਡੇ ਮੁਲਕ ਦਾ ਜਿਹੜਾ ਕਾਰੋਬਾਰ ਹੈ, ਚਾਹੇ ਉਹ ਕਾਰਖਾਨਿਆਂ ਚੀਜ਼ ਬਣਦੀ ਹੈ, ਚਾਹੇ ਸਾਡੇ ਉਹ ਖੇਤਾਂ ਦੇ ਵਿੱਚੋਂ ਕਣਕ ਪੈਦਾ ਹੁੰਦੀ ਹੈ, ਇਹ ਸਾਰਾ ਕੁਝ ਆ ਜਿਹੜਾ ਇਹਦੇ ਤੇ ਬੜਾ ਮਾਰੂ ਅਸਰ ਪਵੇਗਾ, ਕਿਉਂਕਿ ਉਹ ਦੇਸ਼ ਆ ਜਿਹੜੇ ਉਹ ਵੱਡੇ ਵਿਕਸਿਤ ਹੈ, ਉਹ ਇਹ ਚੀਜ਼ਾਂ ਬੜੀਆਂ ਸਸਤੀਆਂ ਪੈਦਾ ਕਰਦੇ ਆ। ਜਦੋਂ ਸਸਤਾ ਮਾਲ ਇੱਥੇ ਆ ਕੇ ਡਿੱਗੂਗਾ ਤੇ ਸਾਡੇ ਦੇਸ਼ ਦਾ ਜਿਹੜਾ ਉਤਪਾਦਨ ਹੈ, ਸਾਡੇ ਚੀਜ਼ ਦਾ ਜਿਹੜਾ ਮਾਲ ਹੈ, ਉਹਦੀ ਕੀਮਤ ਘਟ ਜਾਏਗੀ ਤੇ ਸਾਡਾ ਜਿਹੜਾ ਸਿਸਟਮ ਹੈ, ਸਾਡੀ ਜਿਹੜੀ ਜਨਤਾ ਹੈ, ਉਹ ਫੇਲ ਹੋਊਗੀ। ਉਹਨਾਂ ਦੇ ਮਤਲਬ ਆਰਥਿਕ ਜਿਹੜਾ ਮੰਦਾ ਹੈ ਉਹ ਭਾਰੂ ਹੋ ਜਾਣਾ ਹੈ। ਸੋ ਬੇਨਤੀ ਹੈ ਇਸ ਗੱਲ ਦੀ ਵੀ ਕੱਲੇ ਅੱਜ ਵਾਲੇ ਉਹਨਾਂ ਦਾ ਜਿਹੜਾ ਵਫਦ ਆ ਉਹਦੇ ਨਾਲ ਗੱਲ ਮੁੱਕਣੀ ਨਹੀਂ। ਲੋੜ ਇਸ ਗੱਲ ਦੀ ਹੈ, ਸਾਥੀ ਪਹਿਲਾਂ ਵੀ ਬੇਨਤੀ ਕਰਕੇ ਗਏ ਆ ਵੀ ਅਸੀਂ ਕਿਸਾਨ ਜਥੇਬੰਦੀਆਂ, ਜਿਵੇਂ ਹੁਣ ਸੰਯੁਕਤ ਮੋਰਚਾ ਇੱਕ ਮੰਚ ਤੇ ਇਕੱਠਾ ਹੋ ਗਿਆ। ਅਸੀਂ ਇਹੀ ਲਹਿਰ ਨੂੰ ਜਿਹੜਾ ਹਰੇਕ ਪਿੰਡ ਦੇ ਵਿੱਚ ਲੈ ਕੇ ਜਾਈਏ ਕਿ ਹਰੇਕ ਪਿੰਡ ਦਾ ਵਸਿੰਦਾ, ਉਹ ਚਾਹੇ ਕਿਸਾਨ ਸਭਾ ਦਾ ਮੈਂਬਰ ਬਣੇ, ਚਾਹੇ ਮਜ਼ਦੂਰ ਜਥੇਬੰਦੀ ਦਾ ਮੈਂਬਰ ਬਣੇ, ਚਾਹੇ ਮੁਲਾਜ਼ਮ ਜਥੇਬੰਦੀ ਦਾ ਬਣੇ, ਕਿਉਂਕਿ ਕਾਰਪੋਰੇਟਾਂ ਦੇ ਜਿਹੜੇ ਹਮਲੇ ਆ ਉਹ ਸਾਡੇ ਸਾਰਿਆਂ ਤੇ ਆ, ਚਾਹੇ ਉਹ ਸਕੂਲ ਪ੍ਰਾਈਵੇਟ ਕਰਨ ਵਾਲੀ ਗੱਲ ਹੋਵੇ, ਚਾਹੇ ਹਸਪਤਾਲ ਪ੍ਰਾਈਵੇਟ ਕਰਨ ਵਾਲੀ ਗੱਲ ਹੋਵੇ, ਚਾਹੇ ਉਹ ਸਾਡੀਆਂ ਜ਼ਮੀਨਾਂ ਖੋਹਣ ਦੀ ਗੱਲ ਹੋਵੇ। ਜਿਹੜਾ ਵਿਸ਼ਵ ਵਪਾਰ ਹੈ, ਇਹਦੇ ਅੰਦਰ ਇੱਕ ਮਾਦਾ ਹੈ ਕਿ ਤੁਹਾਡੇ ਮੁਲਕ ਦੇ ਅੰਦਰ ਚਾਹੇ ਕਣਕ ਕਿੰਨੀ ਵੀ ਪੈਦਾ ਹੁੰਦੀ ਹੈ, ਕੁਝ ਪਰਸੈਂਟ ਹੈ ਉਹ ਹਿੰਦੁਸਤਾਨ ਨੂੰ ਕਣਕ ਖਰੀਦਣੀ ਹੀ ਪੈਣੀ ਹੈ ਹਰ ਹਾਲ। ਖੰਡ ਹੈ ਸਾਡੇ ਦੇਸ਼ ਦੇ ਵਿੱਚ ਸਰਪਲਸ ਹੈ, ਅਸੀਂ ਬਾਹਰ ਵੇਚਦੇ ਹਾਂ ਖੰਡ, ਲੇਕਿਨ ਵਿਸ਼ਵ ਵਪਾਰ ਸਮਝੌਤੇ ਦੇ ਅਧੀਨ ਸਾਨੂੰ ਕੁਝ ਪਰਸੈਂਟ ਹੈ ਜਿਹੜੀ ਉਹ ਖੰਡ ਵਿਦੇਸ਼ਾਂ ਤੋਂ ਖਰੀਦਣੀ ਪੈਣੀ ਹੈ। ਇਸ ਵਾਸਤੇ ਸੰਯੁਕਤ ਮੋਰਚਾ ਇਸ ਲੜਾਈ ਲੜ ਰਿਹਾ ਹੈ ਕਿ ਹਿੰਦੁਸਤਾਨ ਦੀ ਸਰਕਾਰ ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਬਾਹਰ ਆਵੇ, ਤਾਂ ਹੀ ਹਿੰਦੁਸਤਾਨ ਦੀ ਮਿਹਨਤ ਕਸ਼ ਦੇ ਹੱਕ ਦੀਆਂ ਇੱਥੇ ਨੀਤੀਆਂ ਬਣ ਸਕਦੀਆਂ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਆਪਣੀ ਗੱਲ ਸਮਾਪਤ ਕਰਦਾ ਹਾਂ। ਜੈ ਜਨਤਾ, ਜੈ ਸ਼੍ਰੀ।